ਭਾਰਤੀ ਸੰਵਿਧਾਨ ਦੇ ਨਿਰਮਾਤਾ ਡਾਕਟਰ ਬੀ ਆਰ AMBADKar ਸਾਹਿਬ ਨਹੀਂ, ਬਲਕਿ ਬੀ ਐਨ ਰਾਓ ਹੈ। ਇਹ ਕਹਿ ਰਹੇ ਨੇ ਸਵਾਮੀ ਅਨੰਤ ਸਰੂਪ। ਸਵਾਮੀ ਅਨੰਤ ਸਰੂਪ ਦੀ ਅੱਧੀ ਜਾਣਕਾਰੀ ਜਿਹੜੀ ਹੈ, ਉਹ ਸਮਾਜ ਲਈ ਕਿੰਨੀ ਘਾਤਕ ਹੈ, ਇਹ ਸ਼ਬਦਾਂ 'ਚ ਬਿਆਨ ਨਹੀਂ ਕੀਤੀ ਜਾ ਸਕਦੀ। ਇਸ ਸ਼ਖਸ ਦੀ ਹਿੰਮਤ ਦੇਖੋ, ਇਸ ਨੇ ਫੇਸਬੁੱਕ ਦੇ ਉੱਪਰ ਪਾਇਆ ਕਿ ਭਾਰਤ ਦੇ ਸੰਵਿਧਾਨ ਨੂੰ ਡਾਕਟਰ ਬੀ ਆਰ AMBADKar ਸਾਹਿਬ ਨੇ ਨਹੀਂ ਲਿਖਿਆ, ਬਲਕਿ ਬੀ ਐਨ ਰਾਓ ਨੇ ਲਿਖਿਆ ਹੈ। ਔਰ ਉਸ ਤੋਂ ਬਾਅਦ ਇੱਕ ਵੀਡੀਓ ਵੀ ਪਾਤੀ। ਇਸ ਨੂੰ ਇਹ ਪੁੱਛੇ ਬਿਠਾ ਕੇ ਕਿ ਜਿਹੜੀ ਉਸ ਵੇਲੇ ਕਮੇਟੀ ਬਣੀ ਸੀ, ਉਸ ਕਮੇਟੀ ਦੇ ਵਿੱਚ ਜੋ ਵੀ ਕੁਝ ਹੋਇਆ, ਬੀ ਐਨ ਰਾਓ ਦਾ ਤਾਂ ਕਿਤੇ ਨਾਮ ਹੀ ਨਹੀਂ ਆਇਆ। ਇਸ ਸ਼ਖਸ ਨੇ ਕਿਸ ਤਰ੍ਹਾਂ ਅਧੂਰੀ ਜਾਣਕਾਰੀ ਲੈ ਕੇ ਸਮਾਜ ਨੂੰ ਦੋ ਫਾੜ ਕਰਨੇ ਦੀ ਕੋਸ਼ਿਸ਼ ਕੀਤੀ ਹੈ। ਅਸਲ ਵਿੱਚ ਜਿੰਨੇ ਵੀ ਆਰਐਸਐਸ ਦੇ ਨਾਲ ਸੰਬੰਧਿਤ ਨੇ, ਬੀਜੇਪੀ ਦੇ ਨਾਲ ਸੰਬੰਧਿਤ ਨੇ, ਮੈਂ ਹਮੇਸ਼ਾ ਕਹਿੰਦਾ ਹੁੰਦਾ, ਡਾਕਟਰ ਬੀ ਆਰ AMBADKar ਸਾਹਿਬ ਇਹਨਾਂ ਨੂੰ ਰਾਤ ਨੂੰ ਸੌਣ ਨਹੀਂ ਦਿੰਦੇ। ਇਹਨਾਂ ਦੇ ਸੁਪਨਿਆਂ ਦੇ ਵਿੱਚ ਆਉਂਦੇ ਨੇ, ਇਹਨਾਂ ਨੂੰ ਡਰਾਉਂਦੇ ਨੇ ਆ ਕੇ ਕਿ ਜਿੰਨਾ ਤੁਸੀਂ ਮੈਨੂੰ ਮਤਲਬ ਅਲੱਗ ਥਲੱਗ ਕਰਨ ਦੀ ਕੋਸ਼ਿਸ਼ ਕਰਾ ਕਰੋਗੇ, ਉਸ ਤੋਂ ਵੱਧ ਮੈਂ ਪੰਜ ਗੁਣਾ, ਮਤਲਬ ਉਸ ਤੋਂ ਵੱਧ ਜਿਹੜਾ ਹੈ ਮੈਂ ਉੱਪਰ ਉੱਠਾਂਗਾ। ਮੇਰੇ ਸਮਾਜ ਦੇ ਲੋਕ ਹੁਣ ਜਾਗ ਚੁੱਕੇ ਨੇ, ਮੇਰੇ ਸਮਾਜ ਦੇ ਲੋਕ ਸਮਝ ਗਏ ਨੇ ਤੁਹਾਡੀਆਂ ਇਹਨਾਂ ਇਹਨਾਂ ਚਾਲਾਂ ਨੂੰ। ਇਸੇ ਕਰਕੇ ਤੁਸੀਂ ਕਦੇ ਮਤਲਬ ਬਾਬਾ ਸਾਹਿਬ ਦੀ ਜਿਹੜੀ ਪ੍ਰਤਿਮਾ ਲੱਗੀ ਹੈ, ਉਸ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹੋ, ਕਦੇ ਕੁਝ ਕਰਦੇ ਹੋ, ਕਦੇ ਕੁਝ ਕਰਦੇ ਹੋ। ਕੀ ਇਸ ਤਰ੍ਹਾਂ ਕਰਨ ਦੇ ਨਾਲ ਤੁਸੀਂ ਇੱਕ ਪ੍ਰਤਿਮਾ ਨੂੰ ਨੁਕਸਾਨ ਪਹੁੰਚਾ ਸਕਦੇ ਹੋ, ਲੇਕਿਨ ਜਿਹੜਾ ਬਾਬਾ ਸਾਹਿਬ ਦਾ ਦਿਲਾਂ ਦੇ ਵਿੱਚ ਇੱਜ਼ਤ ਹੈ ਬਾਬਾ ਸਾਹਿਬ ਦੀ, ਉਸ ਨੂੰ ਤੁਸੀਂ ਕਿਸ ਤਰ੍ਹਾਂ ਨਕਾਰ ਸਕਦੇ ਹੋ? ਬਾਬਾ ਸਾਹਿਬ ਸਾਡੇ ਦਿਲਾਂ ਵਿੱਚ ਬਸੇ ਨੇ। ਡਾਕਟਰ ਭੀਮ ਰਾਓ AMBADKar ਸਾਹਿਬ ਭਾਰਤ ਰਤਨ, ਜਿਸਨੇ ਜਿਸਨੇ ਮਤਲਬ ਪੂਰੀ ਦੁਨੀਆ ਨੂੰ ਦਿਖਾ ਦਿੱਤਾ ਹੈ ਕਿ ਭਾਰਤ ਦਾ ਸੰਵਿਧਾਨ ਸਭ ਤੋਂ ਉੱਤਮ ਹੈ। ਔਰ ਜਰਮਨੀ ਦੇ ਵਿੱਚ ਬਾਬਾ ਸਾਹਿਬ ਦੀ ਕੁਝ ਦਿਨ ਪਹਿਲਾਂ ਹੀ ਮਤਲਬ ਪ੍ਰਤਿਮਾ ਲੱਗੀ ਹੈ। ਲੋਕਾਂ ਨੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ, ਇੱਜ਼ਤ ਦੇ ਨਾਲ ਉਹਨਾਂ ਦੀ ਜਿਹੜੀ ਸਥਾਪਨਾ ਮੂਰਤੀ ਦੀ ਉਹ ਕੀਤੀ ਹੈ। ਤਾਂ ਜਿਸ ਦੇਸ਼ ਦਾ ਸੰਵਿਧਾਨ ਲਿਖਿਆ ਹੈ ਡਾਕਟਰ ਬੀ ਆਰ AMBADKar ਸਾਹਿਬ ਨੇ, ਉਸ ਦੇਸ਼ ਦੇ ਵਿੱਚ ਇਸ ਤਰ੍ਹਾਂ ਦੇ ਅਨਪੜ੍ਹ ਜਿਹੜੇ ਸਵਾਮੀ ਅਨੰਤ ਅਸਰੂਪ ਹੈ, ਜਿਸ ਨੂੰ ਪਤਾ ਹੀ ਨਹੀਂ ਕਿ ਕੀ ਹੈ ਕੀ ਨਹੀਂ ਇਤਿਹਾਸ ਦਾ, ਭਗਵੇਂ ਕੱਪੜੇ ਪਾ ਕੇ ਜਿਹੜਾ ਚੋਲਾ ਤੂੰ ਪਾਈ ਫਿਰਦਾ ਹੈ, ਇਸ ਚੋਲੇ ਦੀ ਅਸੀਂ ਇੱਜ਼ਤ ਕਰਦੇ ਹਾਂ ਕਿਉਂਕਿ ਇਹ ਸਾਧੂਆਂ ਦਾ ਚੋਲਾ ਹੈ। ਲੇਕਿਨ ਤੇਰੇ ਵਰਗੇ ਜਦੋਂ ਇਸ ਚੋਲੇ ਨੂੰ ਪਾ ਲੈਂਦੇ ਨੇ ਤਾਂ ਤੂੰ ਆਪ ਤੇ ਬਦਨਾਮ ਹੁੰਦਾ ਹੀ ਹੈ, ਨਾਲ ਚੋਲੇ ਨੂੰ ਵੀ ਬਦਨਾਮ ਕਰਦਾ ਹੈ। ਸੋ ਅਨੰਤ ਜੀ, ਤੁਹਾਨੂੰ ਪਤਾ ਹੀ ਨਹੀਂ ਹੈ ਕਿ ਡਾਕਟਰ ਡਾਕਟਰ ਬੀ ਆਰ AMBADKar ਸਾਹਿਬ ਕੌਣ ਨੇ। ਬੀ ਐਨ ਰਾਓ ਦੀ ਮੈਨੂੰ ਦੇਣ ਦੱਸ ਦਿਓ ਕੀ ਹੈ ਸਮਾਜ ਨੂੰ। ਡਾਕਟਰ ਬੀ ਆਰ AMBADKar ਸਾਹਿਬ ਦੇ ਨਾਲ ਬਚਪਨ ਤੋਂ ਤੁਸੀਂ ਜ਼ਿਆਦਤੀਆਂ ਕੀਤੀਆਂ, ਲੇਕਿਨ ਜਿਨ੍ਹਾਂ ਲੋਕਾਂ ਨੇ ਜ਼ਿਆਦਤੀਆਂ ਕੀਤੀਆਂ, ਜਿਨ੍ਹਾਂ ਨੇ ਉਹਨਾਂ ਦਾ ਮਜ਼ਾਕ ਉਡਾਇਆ, ਉਹ ਕਿੱਥੇ ਨੇ ਅੱਜ? ਕਿਤੇ ਵੀ ਨਜ਼ਰ ਨਹੀਂ ਆਉਂਦੇ। ਸੋ ਅੱਜ ਇਹੀ ਚਾਰੇ ਪਾਸੇ ਗੱਲਬਾਤ ਹੋ ਰਹੀ ਹੈ ਔਰ ਦੁਰਲਾਂਭਤਾ ਪਾ ਰਹੇ ਨੇ ਸਵਾਮੀ ਨੂੰ ਕਿ ਇਸ ਨੂੰ ਪਤਾ ਹੀ ਨਹੀਂ ਹੈ ਕਿ ਭਾਰਤੀ ਇਤਿਹਾਸ ਹੈ ਕੀ ਹੈ, ਡਾਕਟਰ ਬੀ ਆਰ AMBADKar ਸਾਹਿਬ ਕੌਣ ਨੇ। ਹੁਣ ਜਿਹੜੀ ਫੋਟੋ ਇੱਕ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ, ਜਿਹਦੇ ਵਿੱਚ ਡਾਕਟਰ ਬੀ ਆਰ AMBADKar Sahib centre 'ਚ ਬੈਠੇ ਨੇ, ਜੇ ਉਹ ਡਾਕਟਰ ਬੀ ਆਰ AMBADKar ਸਾਹਿਬ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਨਹੀਂ ਹੁੰਦੇ ਤਾਂ ਕੀ ਉਹ ਸੈਂਟਰ 'ਚ ਬੈਠ ਸਕਦੇ ਸੀ? ਬੀ ਐਨ ਰਾਓ ਜਿਹੜੇ ਉਹ ਸਾਈਡ ਤੇ ਬੈਠੇ ਹੋਏ ਨੇ, ਕਿਨਾਰੇ ਤੇ ਕੀਤੇ ਹੋਏ ਨੇ, ਉਹ ਹਾਸ਼ੀਏ ਤੇ ਬੈਠੇ ਨੇ, ਉਹ ਜੇ ਉਹ ਨਿਰਮਾਤਾ ਹੁੰਦੇ ਤਾਂ ਇਸ ਸਵਾਮੀ ਅਨੰਤ ਨੂੰ ਇਹ ਪੁੱਛੋ ਕਿ ਬਾਬਾ ਸਾਹਿਬ ਦੀ ਜਗ੍ਹਾ ਤੇ ਫਿਰ ਉੱਥੇ ਹੋਣੀ ਚਾਹੀਦੀ ਸੀ, ਇਹਦੀ ਇੱਥੇ ਹੋਣੀ ਚਾਹੀਦੀ। ਇਸ ਫੋਟੋ ਦੇ ਨਾਲ ਤਾਂ ਕੋਈ ਛੇੜਛਾੜ ਨਹੀਂ ਹੋ ਸਕਦੀ, ਇਹ ਤਾਂ ਉਸ ਵੇਲੇ ਦੀ ਫੋਟੋ ਹੈ, ਇਤਿਹਾਸ ਗਵਾਹ ਹੈ। ਸੋ ਕਿਤੇ ਨਾ ਕਿਤੇ ਲੋਕਾਂ ਨੂੰ ਭਰਮ ਵਿੱਚ ਪਾਉਣ ਵਾਸਤੇ ਬਹੁਤ ਸਾਰੇ ਦਲਿਤ ਸਮਾਜ ਦੇ ਨਾਲ ਅਜਿਹੇ ਮਤਲਬ ਹੋਏ ਨੇ ਜਿਨ੍ਹਾਂ ਨੇ ਸਮਾਜ ਦਾ ਸਿਰ ਉੱਚਾ ਕੀਤਾ, ਲੇਕਿਨ ਇਸ ਤਰ੍ਹਾਂ ਦੀਆਂ ਕੁਝ ਚਾਲਾਂ ਕਰਕੇ ਉਹਨਾਂ ਦਾ ਇਤਿਹਾਸ ਹੀ ਮਿਟਾਉਣ ਦੀ ਕੋਸ਼ਿਸ਼ ਕੀਤੀ ਹੈ ਇਹਨਾਂ ਲੋਕਾਂ ਨੇ। ਲੇਕਿਨ ਹੁਣ ਲੋਕ ਜਾਗ ਚੁੱਕੇ ਨੇ, ਸਿਆਣੇ ਹੋ ਚੁੱਕੇ ਨੇ, ਪੜ੍ਹ ਲਿਖ ਗਏ ਨੇ, ਤੁਹਾਡੀਆਂ ਕੋਝੀਆਂ ਚਾਲਾਂ ਬਾਰੇ ਜਾਣ ਚੁੱਕੇ ਨੇ ਕਿ ਤੁਸੀਂ ਦਿਲੋਂ ਕਿੰਨੇ ਬੇਈਮਾਨ ਕਿਸਮ ਦੇ ਲੋਕ ਹੋ। ਅਨੰਤ ਨੂੰ ਇਹ ਕੋਈ ਪੁੱਛੇ ਕਿ ਅੱਜ ਤੈਨੂੰ ਪਤਾ ਲੱਗ ਗਿਆ ਹੈ ਬੀ ਐਨ ਰਾਓ ਕੌਣ ਸੀ, ਹੈ ਇੰਨੇ ਸਾਲ ਹੋ ਗਏ ਆ ਭਾਰਤੀ ਸੰਵਿਧਾਨ ਲਿਖੇ ਨੂੰ, ਪਹਿਲਾਂ ਤਾਂ ਕਦੀ ਇਸ ਸ਼ਖਸ ਦਾ ਨਾਮ ਹੀ ਨਹੀਂ ਆਇਆ। ਇਸ ਸ਼ਖਸ ਨੂੰ ਬਿਠਾ ਕੇ ਪੁੱਛਣਾ ਚਾਹੀਦਾ ਹੈ। ਇਸ ਤਰ੍ਹਾਂ ਦੇ ਬੰਦੇ ਦੀ ਅੱਧੀ ਅਧੂਰੀ ਜਿਹੜੀ ਜਾਣਕਾਰੀ ਹੈ ਉਹ ਸਮਾਜ ਲਈ ਸਭ ਤੋਂ ਜ਼ਿਆਦਾ ਘਾਤਕ ਹੈ। ਸਮਾਜ ਲਈ ਇੰਨੀ ਕੁ ਘਾਤਕ ਹੈ ਕਿ ਸਮਾਜ ਦੇ ਲੋਕ ਜਿਹੜੇ ਨੇ ਉਹ ਇਸ ਤਰ੍ਹਾਂ ਦੇ ਲੋਕਾਂ ਨੂੰ ਦਰਦ ਕਿਨਾਰਾ ਕਰਨਾ ਚਾਹੁੰਦੇ ਨੇ, ਇਸ ਤਰ੍ਹਾਂ ਦੇ ਲੋਕਾਂ ਦੇ ਨਾਲ ਉਹਨਾਂ ਦਾ ਕੋਈ ਲੈਣ ਦੇਣ ਨਹੀਂ ਹੁੰਦਾ। ਹੁਣ ਹਿੰਦ ਜੇ ਆਪਾਂ ਪ੍ਰਤਿਮਾ ਦੀ ਗੱਲ ਕਰ ਲਈਏ ਤੇ ਇਸ ਤੋਂ ਪਹਿਲਾਂ ਗਵਾਲੀਅਰ ਦੀ ਹਾਈ ਕੋਰਟ ਦੇ ਵਿੱਚ ਕਿੰਨਾ ਰੌਲਾ ਪਿਆ ਹੈ, ਕਿੰਨਾ ਰੌਲਾ ਪਿਆ ਹੈ। ਤੇ ਰਾਜਸਥਾਨ ਦੇ ਵਿੱਚ ਤੁਸੀਂ ਮਨੂ ਸਿਮਰਤੀ ਦੀ ਲਾਈ ਹੈ, ਮਨੂ ਸਿਮਰਤੀ ਦੀ ਸਮਾਜ ਨੂੰ ਦੇਣ ਦੱਸ ਦਿਓ ਕੀ ਹੈ, ਸਮਾਜ ਨੂੰ ਮਨੂ ਸਿਮਰਤੀ ਦੀ ਕੀ ਦੇਣ ਹੈ ਇਹ ਦੱਸੋ। ਰਾਜਸਥਾਨ ਦੇ ਵਿੱਚ ਤੁਸੀਂ ਫੋਟੋ ਲਾਤੀ ਮਨੂ ਸਿਮਰਤੀ ਦੀ, ਇਹਦਾ ਮਤਲਬ ਇਹ ਹੈ ਕਿ ਤੁਸੀਂ ਸਮਾਜ ਦੀ ਜਿਹੜੀ ਮਤਲਬ ਵੰਡ ਹੈ ਉਹ ਕਰਨਾ ਚਾਹੁੰਦੇ ਹੋ, ਗੰਦੀ ਰਾਜਨੀਤੀ ਕਰਨਾ ਚਾਹੁੰਦੇ ਹੋ ਤੁਸੀਂ ਲੋਕ। ਮਨੂ ਸਿਮਰਤੀ ਅੱਜ ਵੀ ਕਹਿੰਦੀ ਹੈ ਕਿ ਔਰਤ ਜਿਹੜੀ ਹੈ ਉਹ ਮਰਦ ਦੇ ਹਮੇਸ਼ਾ ਗੁਲਾਮ ਰਹੇਗੀ, ਉਸ ਨੂੰ ਪੜ੍ਹਨ ਦਾ ਅਧਿਕਾਰ ਨਹੀਂ ਹੈ, ਉਸ ਦੀ ਆਜ਼ਾਦੀ ਦਾ ਕੋਈ ਅਧਿਕਾਰ ਨਹੀਂ ਹੈ। ਉਹ ਪੈਰ ਦੀ ਜੁੱਤੀ, ਮਨੂ ਸਿਮਰਤੀ ਕਹਿੰਦੀ ਹੈ ਅੱਜ ਵੀ ਪੈਰ ਦੀ ਜੁੱਤੀ ਹੈ। ਤੇ ਬਾਬਾ ਸਾਹਿਬ ਨੇ ਔਰਤਾਂ ਨੂੰ ਜੋ ਸਥਾਨ ਦਿੱਤਾ ਹੈ, ਉਹਨਾਂ ਔਰਤਾਂ ਨੇ ਅੱਜ ਬਾਬਾ ਸਾਹਿਬ ਦੀ ਬਦੌਲਤ, ਦਿੱਤੇ ਹੋਏ ਅਧਿਕਾਰਾਂ ਦੀ ਬਦੌਲਤ ਅੱਜ ਪੂਰੇ ਦੇਸ਼ ਦੇ ਵਿੱਚ ਉਹਨਾਂ ਨੇ ਉੱਨਤੀ ਵਾਸਤੇ ਆਪਣਾ ਯੋਗਦਾਨ ਪਾਇਆ। ਤੇ ਸਵਾਮੀ ਅਨੰਤ ਸਰੂਪ ਜਿਸ ਨੂੰ ਪਤਾ ਹੀ ਕੁਝ ਨਹੀਂ ਹੈ, ਜਿਸ ਨੇ ਭਗਵੇਂ ਕੱਪੜੇ ਪਾ ਕੇ ਤਾਂ ਇਹੋ ਜਿਹਾ ਬਿਆਨ ਦਿੱਤਾ ਜਿਸ ਨੂੰ ਪਤਾ ਹੀ ਨਹੀਂ ਹੈ, ਨੌਲੇਜ ਹੀ ਨਹੀਂ, ਜਾਣਕਾਰੀ ਨਹੀਂ ਇਸ ਸ਼ਖਸ ਨੂੰ ਕੀ ਹੈ ਕੀ ਨਹੀਂ ਹੈ ਬੰਦਾ। ਔਰ ਭਾਰਤੀ ਸੰਵਿਧਾਨ ਦੇ ਨਿਰਮਾਤਾ ਡਾਕਟਰ ਬੀ ਆਰ AMBADKAR ਸਾਹਿਬ ਦਾ ਨਾਮ ਲੈਣ ਤੋਂ ਪਹਿਲਾਂ ਅਨੰਤ ਸੋਚਿਆ ਕਰ, ਉਹ ਤੈਨੂੰ ਰਾਤ ਨੂੰ ਡਰਾਉਂਦਾ ਹੋਏਗਾ ਆ ਕੇ। ਸੋ ਇਸ ਕਰਕੇ ਕਿਤੇ ਨਾ ਕਿਤੇ ਇਸ ਤਰ੍ਹਾਂ ਦੀ ਅਧੂਰੀ ਜਾਣਕਾਰੀ ਵਾਲੇ ਬੰਦਿਆਂ ਤੋਂ ਬਚਣਾ ਚਾਹੀਦਾ ਹੈ, ਇਹਨਾਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ। ਹੁਣ ਇਸ ਬਿਆਨ ਤੋਂ ਬਾਅਦ ਚਾਰੇ ਪਾਸੇ ਇਸ ਸ਼ਖਸ ਦੀ ਦੁਰ-ਦੁਰ ਹੋ ਰਹੀ ਹੈ। ਇਸ ਸ਼ਖਸ ਨੂੰ ਅੱਜ ਦੁਨੀਆ ਦੇ ਵਿੱਚ ਬੇਇੱਜ਼ਤ ਕੀਤਾ ਜਾ ਰਿਹਾ ਹੈ, ਇਸ ਨੂੰ ਪਤਾ ਹੀ ਨਹੀਂ ਕੀ ਹੈ ਕੀ ਨਹੀਂ ਹੈ। ਸੋ ਦੋਸਤੋ, ਅਨਪੜ੍ਹ ਵਿਅਕਤੀ ਹੋਵੇ ਉਹ ਚੰਗੀ ਗੱਲ ਹੈ, ਪਰ ਅਧੂਰੀ ਜਾਣਕਾਰੀ ਜਿਹੜੀ ਰੱਖਣ ਵਾਲਾ ਵਿਅਕਤੀ ਹੈ ਉਸ ਤੋਂ ਬਚਣਾ ਚਾਹੀਦਾ ਹੈ, ਉਸ ਤੋਂ ਕੋਹਾਂ ਦੂਰ ਰਹਿਣਾ ਚਾਹੀਦਾ ਹੈ। ਸੋ ਇਸ ਕਰਕੇ ਡਾਕਟਰ ਬੀ ਆਰ AMBADKar ਸਾਹਿਬ ਭਾਰਤ ਰਤਨ, ਜਿਨ੍ਹਾਂ ਨੇ ਭਾਰਤ ਦਾ ਸੰਵਿਧਾਨ ਲਿਖਿਆ ਹੈ ਔਰ ਜਿਹੜੇ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਨੇ ਔਰ ਜਿਨ੍ਹਾਂ ਨੇ ਇੰਡੀਅਨ ਕਨਸਟੀਟਿਊਸ਼ਨ ਦੇ ਫਾਦਰ ਦੀ ਉਪਾਧੀ ਲਈ ਹੈ, ਕਿਉਂਕਿ ਬੀ ਐਨ ਰਾਓ ਦਾ ਤਾਂ ਪਤਾ ਹੀ ਨਹੀਂ ਕਿਹਨੇ ਕੀ ਦਿੱਤਾ ਕੀ ਦੇਣਾ, ਕੁਛ ਨਹੀਂ, ਅਜੇ ਅਧੂਰੀ ਜਾਣਕਾਰੀ ਮੈਂ ਵੀ ਨਹੀਂ ਦੇਣੀ ਚਾਹੁੰਦਾ, ਜਿੰਨੀ ਕੁ ਮੈਨੂੰ ਪਤਾ ਉਨੀ ਕੁ ਗੱਲ ਕਰਾਂਗਾ। ਲੇਕਿਨ ਸਵਾਮੀ ਅਨੰਤ ਸਰੂਪ, ਤੈਨੂੰ ਚਾਹੀਦਾ ਹੈ ਕਿ ਤੂੰ ਕਮ ਸੇ ਕਮ ਅਧੂਰੀ ਜਾਣਕਾਰੀ ਨਾ ਦੇ, ਕਿਉਂਕਿ ਅੱਜ ਤੇਰੀ ਚਾਰੇ ਪਾਸੇ ਬੇਇੱਜ਼ਤੀ ਹੋ ਰਹੀ ਹੈ, ਲੋਕ ਤੈਨੂੰ ਟਰੋਲ ਕਰ ਰਹੇ ਨੇ, ਲੋਕ ਥੂ ਥੂ ਕਰ ਰਹੇ ਨੇ ਤੇਰੀ ਇਸ ਗੱਲ ਤੇ। ਤੂੰ ਪਤਾ ਨਹੀਂ ਕਿਹਨਾਂ ਨੂੰ ਖੁਸ਼ ਕਰਨਾ ਚਾਹੁੰਦਾ ਆ, ਇਹ ਪਤਾ ਨਹੀਂ ਸਾਨੂੰ, ਪਰ ਇਸ ਤਰ੍ਹਾਂ ਦੀ ਅਧੂਰੀ ਜਾਣਕਾਰੀ ਤੋਂ ਬਿਨਾਂ ਬੋਲਣਾ ਹੀ ਨਹੀਂ ਚੰਗਾ ਹੁੰਦਾ। ਉਨੀ ਕੁ ਗੱਲ ਕਰੋ ਜਿੰਨਾ ਕੁ ਪਤਾ ਹੋਵੇ। ਜੁੜੇ ਰਹੋ POSU-NAMA ਚੈਨਲ ਦੇ ਨਾਲ।